ਜੱਸ, ਹੋ ਗਈ ਤਿਆਰ?
ਮੈਂ ਤਾਂ ਹੋ ਗਈ, ਤੁਸੀਂ ਵੀ ਹੋ ਗਏ ਆ?
ਆਹ, ਮੈਂ ਵੀ ਤਿਆਰ ਹੋ ਗਿਆ ਵਾਂ।
ਅੱਛਾ, ਤੇ ਆਹ ਕੀ ਪਜਾਮਾ ਪਾ ਲਿਆ ਵਾ? ਪਾ ਲੈਣੀ ਪੈਂਟ ਨਾਲ ਇਹਦੇ।
ਯਾਰ, ਉੱਥੇ ਏਜੰਟ ਕੋਲ ਜਾਣਾ ਵਾ, ਨਾਲੇ ਠੰਡ ਵੇਖ ਕਿੰਨੀ ਆ ਬਾਹਰ, ਧੁੰਦ ਪਈ ਆ, ਸਵੇਰਾ ਸਵੇਰਾ ਹੈਗਾ ਵਾ। ਮੈਂ ਉੱਥੇ ਪੈਂਟ ਦੇ ਨਾਲ ਬਾਅਦ ਚੋਂ ਠਰਨਾ ਵਾ।
ਚਲੋ ਕੋਈ ਨਹੀਂ, ਫਿਰ ਮੈਂ ਹੋ ਗਈ ਆ, ਚੱਲੀਏ ਫਿਰ।
ਤੇ ਜਾਣਾ ਅਸੀਂ ਏਜੰਟ ਕੋਲ ਆ, ਤੂੰ ਲਾਲ ਸੂਟ ਪਾ ਲਿਆ, ਜਿੱਦਾਂ ਵਿਆਹ ਚੱਲੀ ਹੁੰਨੀ ਆ।
ਉਹ ਲਾਲ ਸੂਟ ਨਹੀਂ ਪਾਇਆ, ਮੰਮੀ ਕਹਿਣ ਡਏ ਸੀਗੇ ਕਿ ਜਿਹੜੇ ਹੁਣ ਸੂਟ ਇਦਾਂ ਦੇ ਹੈਗੇ ਭਾਰੇ ਭਾਰੇ, ਪਾ ਕੇ ਤੇ ਕੰਮ ਨਿਬੇੜ ਇਹਨਾਂ ਦਾ, ਮਗਰ ਉੱਥੇ ਪੈਣੇ ਨਹੀਂ ਆ।
ਹੋ ਗਏ ਪੁੱਤ ਤਿਆਰ?
ਠੀਕ ਆ।
ਹਾਂਜੀ।
ਆਹੋ ਮੰਮੀ ਜੀ, ਹੋ ਗਏ, ਹਾਂਜੀ।
ਤੇ ਲੈ, ਤੇ ਮੇਰੀ ਤੇ ਨੂੰਹ ਸੋਹਣੀ ਬੜੀ ਲੱਗਣੀ, ਤੂੰ ਸੂਟਾਂ ਵੱਲੋਂ ਕੀ ਕਹਿਣ ਡਿਆ ਵਾ, ਹੈਂ?
ਉਹ ਮੈਂ ਕਿਹਾ ਐਵੇਂ ਸੂਟ ਪਾ ਲਿਆ ਇਹਨੇ ਲਾਲ ਕੇ।
ਲੈ, ਮੈਂ ਹੀ ਕਿਹਾ ਵਾ ਉਹਨੂੰ ਵੀ ਕਿੰਨੇ ਭਾਰੇ ਬਣਾਏ ਆ ਤੇ ਏਦਾਂ ਰੱਖੇ ਰਹਿ ਜਾਣੇ ਵਿੱਚ ਹੀ। ਹੁਣ ਬਾਹਰ ਚੱਲ ਜਾਣਾ ਮੇਰੀ ਨੂੰਹ ਨੇ, ਉੱਥੇ ਜਾ ਕੇ ਵੇਖੀ ਕਿੱਡੀ ਕਿੱਡੀ ਸੋਹਣੀਆਂ ਜੈਕਟਾਂ ਪਾਇਆ ਕਰਨੀਆਂ ਵਾ, ਹੈਂ, ਪੈਂਟਾਂ ਪਾਇਆ ਕਰਨੀਆਂ ਉਹਨੇ।
ਹੂੰ।
ਉਹਨੇ ਆ ਸੂਟ ਥੋੜੀ ਪਾਉਣੇ ਆ। ਚੱਲ ਕਦੀ ਕਦਾਈ ਕਿਤੇ ਗੁਰਦੁਆਰੇ ਜਾਇਆ ਕਰੂਗੀ ਤੇ ਪਾ ਲਿਆ ਕਰੂਗੀ। ਵੇ ਪੈਂਟਾਂ ਪਾਇਆ ਕਰਨੀਆਂ ਮੇਰੀ ਨੂੰਹ ਨੇ। ਵੇਖੀ ਜਦੋਂ ਬਾਹਰ ਜਾ ਕੇ ਨਾ ਸਨੋ 'ਚ ਖਲੋ ਕੇ ਲਵਾਈਆਂ ਫੋਟੋਆਂ, ਫੇਰ ਤੂੰ ਵੇਖਣਾ ਵਾ ਤਾਂ ਠਾਂ ਵੀ ਮੇਰਾ ਵੀ ਛੇਤੀ ਛੇਤੀ ਵੀਜ਼ਾ ਆਵੇ ਤੇ ਮੈਂ ਵੀ ਜਾਵਾਂ ਛੇਤੀ ਛੇਤੀ।
ਆਹੋ ਬਿਲਕੁਲ ਕੇ, ਤਾਈਓ ਤਾਂ ਮੈਂ ਛੇਤੀ ਕਰਨ ਡਿਆ ਕਿ ਚੱਲ ਕੋਈ ਗੱਲ ਨਹੀਂ, ਇਹਨੂੰ ਭੇਜੀਏ ਤੇ ਮੈਂ ਵੀ ਤਿਆਰ ਹੋਵਾਂ ਪਿੱਛੇ।
ਆਹੋ। ਨਹੀਂ ਨਹੀਂ, ਉਹਨੇ ਜ਼ਿਆਦਾ ਤੇਰੇ ਕਾਗਜ਼ ਲਾ ਦੇਣੇ ਆ।
ਨਹੀਂ ਲਾਵੇ ਤੇ ਵਧੀਆ ਗੱਲ ਵਾ ਕਿ।
ਤੂੰ ਵੀ ਤਿਆਰੀ ਕਰ ਨਾਲ ਹੀ ਹੁਣ, ਚੰਗਾ?
ਤਿਆਰੀ ਆ ਕਿ ਮੇਰੀ ਵੀ ਇੱਕ ਹਿਸਾਬ ਦੀ।
ਆਹੋ, ਤੇ ਏਦਾਂ ਕਰਾਂ ਫਿਰ ਪਰੌਂਠੀਆਂ ਲਾਦਾ ਤੁਹਾਨੂੰ?
ਨਹੀਂ ਨਹੀਂ ਮੰਮੀ, ਰੋਟੀ ਰਹਿਣ ਦੋ। ਇਹ ਕਹਿੰਦੀ ਮੈਂ ਪੀਜ਼ਾ ਪੂਜ਼ਾ ਖਾਣਾ ਵਾ ਤੇ ਨਾਲੇ ਘੁੰਮ ਫਿਰ ਕੇ ਆਉਣਾ ਵਾ ਤੇ ਨਾਲੇ ਜੋ ਕੋ ਰਹਿੰਦਾ ਹੋਊਗਾ ਇਹ ਲੈ ਆਊਗੀ ਆਪਣਾ ਪਸੰਦ ਦਾ।
ਅੱਛਾ। ਹਾਂ, ਚੱਲ ਆ ਵੀ ਗੱਲ ਚੰਗੀ ਆ ਪੁੱਤ, ਕੋਈ ਗੱਲ ਨਹੀਂ, ਥੋੜੇ ਦਿਨ ਤੇ ਇੱਥੇ ਆ ਹੁਣੇ, ਹੈ ਜਿੱਦਾਂ ਕਹਿੰਦੀ ਆ ਨਾ ਕੁੜੀ ਉਦਾਂ ਹੀ ਕਰੀ ਤੇ ਪੀਜ਼ਾ ਪੂਜ਼ਾ ਵਧੀਆ ਖਵਾ ਕੇ ਲਿਆਈ, ਚੰਗਾ?
ਆਹੋ। ਬਿਲਕੁਲ ਕੇ। ਹਾਂਜੀ। ਠੀਕ ਆ।
ਠੀਕ ਆ ਨਾ?
ਹਾਂਜੀ।
ਤੇ ਇਹਨੂੰ ਸ਼ਾਪਿੰਗ ਵੀ ਕਰਾ ਦੀ ਉੱਥੋਂ।
ਕੋਈ ਗੱਲ ਨਹੀਂ, ਜੋ ਇਹਦਾ ਦਿਲ ਕਰਦਾ ਜੋ ਮਰਜ਼ੀ ਕਰੇ ਕੇ।
ਉਹ ਤੇ ਜਿਹੜੀ ਚੀਜ਼ ਚਾਹੀਦੀ ਹੋਊਗੀ ਨਾ ਦੱਸਦੀ ਇਹਨੂੰ, ਕੋਈ ਗੱਲ ਨਹੀਂ, ਪੈਸੇ ਦੇ ਤੇ ਇਹਨੂੰ ਮੈਂ ਸਾਰੇ।
ਹਾਂਜੀ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਲੈ ਆਉਂਗੀ ਜਿਹੜੀ ਚੀਜ਼ ਚਾਹੀਦੀ ਹੋਊਗੀ।
ਆਹੋ, ਤੇ ਜਾਓ ਫਿਰ ਟਾਈਮ ਨਾਲ ਜਾਓ, ਲੇਟ ਕੱਲੀ ਹੋਣ ਡੇ ਜੇ।
ਹਾਂ।
ਹਾਂਜੀ, ਬਸ ਚੱਲੇ ਆ।
ਆਹੋ, ਆ ਜਾਓ ਆ ਜਾਓ।
ਚਲੋ ਫਿਰ ਮੈਂ ਲੈ ਆਵਾਂ ਸਮਾਨ, ਫੜ ਲਾਂ ਅੰਦਰ।
ਪੇਪਰਾਂ ਵਾਲਾ ਬੈਗ ਫੜ ਲਿਆ।
ਚੱਲ ਅੱਜ ਜਾ ਕੇ ਨਾ ਭੈਣ ਨੂੰ ਦੱਸਦੀ ਆ ਕਿ ਮੈਨੂੰ ਭਾਈਆ ਮਿਲਿਆ ਸੀਗਾ ਤੇ ਮੈਂ ਉਹਨੂੰ ਦੱਸ ਕੇ ਆਈ ਆ ਕਿ ਉਹਦੀ ਨੂੰਹ ਦਾ ਵੀ ਆ ਗਿਆ ਵੀਜ਼ਾ, ਉਹ ਵੀ ਚੱਲੀ ਕੈਨੇਡਾ। ਵੇਖੀ ਸਹੀ ਹਾਂ, ਭੈਣ ਨੇ ਖੁਸ਼ ਹੋਣਾ, ਚੱਲ ਉਹਨਾਂ ਨੂੰ ਪਤਾ ਲੱਗ ਗਿਆ ਵਾ।
ਹਾਏ ਹਾਏ, ਕਿੰਨਾ ਟਾਈਮ ਹੋ ਗਿਆ ਵਾ, ਅਜੇ ਤੱਕ ਆਈ ਨੀ ਗੀ, ਪਤਾ ਨਹੀਂ ਕਿੱਥੇ ਰਹਿ ਗਈ ਐ ਇਹ।
ਕੀ ਕਰਨ ਡਈ ਆ ਭੈਣ?
ਲੈ ਆ ਗਈ ਆ, ਮੈਂ ਤੈਨੂੰ ਹੁਣੇ ਯਾਦ ਕਰਨ ਡਈ ਸੀਗੀ।
ਹੋਰ ਆ ਗਈ ਆ ਕਿ? ਅੱਛਾ।
ਤੇ ਇੰਨਾ ਟਾਈਮ ਕਿੱਥੇ ਲਾਤਾ ਅੱਜ?
ਆਹੇ ਤੇ ਟਾਈਮ ਲੱਗਣਾ ਨਹੀਂ, ਗਈ ਤੇ ਇੱਥੋਂ ਕਿੰਨੀ ਲੇਟ ਹੀ ਧੁੰਦ ਕਰਕੇ, ਤੇ ਫਿਰ ਬੱਸ 'ਚ ਜਾਣਾ ਬੱਸ 'ਚ ਆਉਣਾ ਤੇ ਫਿਰ ਟਾਈਮ ਤਾਂ ਲੱਗਦਾ ਹੀ।
ਹਾਂ।
ਤੈਨੂੰ ਮੈਂ ਕਿਹਾ ਸੀ ਚੱਲ ਮੇਰੇ ਨਾਲ ਤੇ ਤੂੰ ਵੀ ਕਹਿੰਦੀ ਨਹੀਂ ਮੈਨੂੰ ਬੜੇ ਕੰਮ ਆ।
ਨਹੀਂ ਕੰਮ ਕਾਹਦੇ, ਤੈਨੂੰ ਪਤਾ ਤਾਂ ਹੈਗਾ ਵਾ ਵੀ ਜੱਸ ਤੇ ਪਰਮ ਨੂੰ ਅੱਜ ਕੰਮ ਹੀ ਕਰਨਾ, ਜਾਣਾ ਹੀ ਜ਼ਰੂਰੀ, ਤੇ ਫਿਰ ਘਰ ਵੀ ਕੋਈ ਨਾ ਕੋਈ ਚਾਹੀਦਾ ਵਾ।
ਹੂੰ। ਅੱਛਾ, ਕਿੱਥੇ ਗਏ ਹੋ?
ਉਹ ਆਪਣਾ ਪਾਸਪੋਰਟ ਲੈ ਕੇ ਗਏ ਆ ਕਿ।
ਅੱਛਾ ਅੱਛਾ, ਚਲ ਗਏ ਆ।
ਆਹੋ।
ਚੱਲ ਵਧੀਆ ਹੋਇਆ, ਇਹ ਵੀ ਕੰਮ ਨਿਬੜ ਗਿਆ।
ਆਹੋ, ਨਹੀਂ ਨਹੀਂ, ਬੜਾ ਵਧੀਆ ਵਾ, ਮੈਂ ਤਾਂ ਕਹਿੰਦੀ ਛੇਤੀ ਛੇਤੀ ਸਾਰੇ ਕੰਮ ਹੋ ਜਾਣ ਤੇ ਵਧੀਆ ਵਾ, ਹੈ ਕਿ ਨਹੀਂ?
ਆਹੋ ਕੇ। ਹਾਂ।
ਤੇ ਲੈ ਆਈ ਆ ਕੱਪੜੇ?
ਆਹੋ ਕੇ ਲੈਂਦੇ ਆ।
ਲੈ ਵਿਖਾ ਲਾ ਮੈਨੂੰ।
ਵਿਖਾਲਣਾ ਕੀ ਹੈ ਤੈਨੂੰ ਇਹਨਾਂ ਦਾ, ਕੱਪੜਿਆਂ ਵਰਗੇ ਕੱਪੜੇ ਆ। ਤੈਨੂੰ ਕਹਿ ਚੱਲ ਨਾਲ, ਉਦੋਂ ਤੂੰ ਗਈ ਨਹੀਂ ਸੀਗੀ।
ਨਹੀਂ ਨਹੀਂ, ਮੈਂ ਕਿਹਾ ਵੇਖਾਂ ਤੇ ਸਹੀ ਆਪਣੀ ਨਹੁੰ ਦੇ ਵੀ ਕਿੱਦਾਂ ਦੇ ਲਿਆਂਦੇ ਆ ਬਾਹਰ ਵਾਸਤੇ।
ਆਵੇ
ਲੈ ਨਹੀਂ, ਆ ਤੇ ਕਿਤੇ ਬਹੁਤਾ ਹੀ ਸੋਹਣਾ ਵਾ। ਹੈ
ਆ ਪਰਮ ਦੀ ਵੀ ਲਿਆਂਦੀ ਨਾਲ ਇੱਕ।
ਲੈ ਪਰਮ ਦੇ ਵੀ ਲੈ ਆਈ ਆ।
ਆਹੋ, ਤੇ ਬਾਕੀ ਆ ਦੇ ਲੋਅਰ ਆ ਤੇ ਪੈਂਟਾਂ ਪੁੰਟਾਂ ਦੀਆਂ ਆਵੇ ਆਵੇ।
ਹਾਂ ਚਲ ਆ ਠੀਕ ਵਾ। ਨਹੀਂ ਆ ਦੱਸ, ਪਰਮ ਦੀ ਵੀ ਨਾਲ ਲਿਆਈ ਆ।
ਆਹੋ, ਤੇ ਉਹਨੇ ਵੀ ਜਾਣਾ ਹੀ ਆ ਫੇਰ, ਤੇ ਚੱਲ ਮੈਨੂੰ ਸੋਹਣੀ ਲੱਗੀ ਤੇ ਮੈਂ ਕਿਹਾ ਚੱਲ ਲੈ ਜਾਂਦੀ ਆ।
ਨਹੀਂ, ਕੱਪੜੇ ਤਾਂ ਬੜੇ ਸੋਹਣੇ ਆ ਤੇ ਇਹਦਾ ਰੰਗ ਵਾ ਨਾ ਗੋਰਾ, ਤੇ ਵੇਖੀ ਕਿੱਦਾਂ ਸਜਣੀ ਇਹਨੂੰ ਆ ਹੈ।
ਆਹ ਆਹ ਸੋਹਣੀ ਲੱਗਣੀ ਤਾਂ ਹੀ ਤਾਂ ਹਾਂ ਲਿਆਂਦੀ ਆ।
ਬਹੁਤੀ ਸੋਹਣੀ, ਵੇਖ ਕੇ ਖੁਸ਼ ਹੋ ਜਾਣਾ ਨਿਆਣਿਆਂ ਨੇ ਕੱਪੜਿਆਂ ਵੱਲ।
ਆਹੋ, ਖੁਸ਼ ਹੋਏ ਨਾ ਕਿ ਨਾਲੇ ਤੈਨੂੰ ਭੈਣ ਮੈਂ ਇੱਕ ਗੱਲ ਦੱਸਾਂ, ਮੈਨੂੰ ਨਾ ਉੱਥੇ ਵੱਡਾ ਭਾਈਆ ਮਿਲਿਆ।
ਆਹੋ ਹਾਂ ਦੱਸ, ਕਿਹੜੀ ਗੱਲ ਆ? ਵੱਡਾ ਭਾਈਆ?
ਆਹੋ, ਮੈਂ ਉੱਥੇ ਬੈਠੀ ਬੱਸ ਡੀਕਣ ਡਈ ਸੀਗੀ, ਤੇ ਜਿੱਥੇ ਮੈਂ ਬੱਸ ਡੀਕਣ ਡਈ ਨਾ ਬਹਿ ਕੇ, ਉਹਦੇ ਪਿਛਲੇ ਪਾਸੇ ਹੀ ਉਹ ਫੋਟੋਆਂ ਜਿਹੜੇ ਕਰਦੇ ਫੋਟੋਗ੍ਰਾਫਰ, ਜਿਹੜਾ ਪਾਸਪੋਰਟ ਵਾਸਤੇ ਫੋਟੋਆਂ ਕਰਾਈ ਛੋਟੀਆਂ, ਉਹ ਦੁਕਾਨ ਸੀਗੀ।
ਅੱਛਾ। ਹਾਂ ਹਾਂ ਆਹੋ।
ਤੇ ਲਿਆ ਕੇ ਤੇ ਮੋਟਰਸਾਈਕਲ ਤੇ ਮੇਰੇ ਲਾਗੇ ਖਿਲਾਰਤਾ।
ਅੱਛਾ, ਆਪੇ ਤੇਰੇ ਲਾਗੇ ਆ ਗਿਆ।
ਆਹੋ, ਕਿ ਮੋਟਰਸਾਈਕਲ ਮੇਰੇ ਲਾਗੇ ਖਿਲਾਰਤਾ, ਤੇ ਮੈਂ ਤੇ ਵੇਖਾਂ ਤਾਂ ਠਾਂ, ਤੇ ਫਿਰ ਮੈਂ ਸਤਿ ਸ਼੍ਰੀ ਅਕਾਲ ਤੇ ਬੁਲਾਉਣੀ ਪੈਣੀ ਸੀਗੀ।
ਅੱਛਾ। ਹਾਂ।
ਤੇ ਫਿਰ
ਨਹੀਂ ਹਾਏ, ਤੂੰ ਕਾਹਨੂੰ ਬੁਲਾਈ ਸਤਿ ਸ੍ਰੀ ਅਕਾਲ? ਤੈਨੂੰ ਕੀ ਲੋੜ ਸੀ ਸਤਿ ਸ੍ਰੀ ਅਕਾਲ ਬੁਲਾਉਣ ਦੀ?
ਹਾਏ ਹਾਏ, ਜਦੋਂ ਆਣ ਕੇ ਮੇਰੇ ਮੂੰਹ ਗਾੜੀ ਖਲੋ ਗਿਆ ਤੇ ਸਤਿ ਸ਼੍ਰੀ ਅਕਾਲ ਤੇ ਬੁਲਾਉਣੀ ਹੀ ਮੈਂ। ਦੱਸ, ਇਹ ਤੇ ਕੋਈ ਸੱਤ ਬਗਾਨਾ ਹੋਏ ਤਾਂ ਉਹਨੂੰ ਬੁਲਾ ਲਈਦੀ ਆ।
ਹਾਂ, ਸਤਿ ਸ੍ਰੀ ਅਕਾਲ ਰੱਖੀ ਸੀਗੀ। ਤੂੰ ਬੜੀ ਔਖੀ ਸੀ ਸਤਿ ਸ੍ਰੀ ਅਕਾਲ ਬੁਲਾਉਣ ਖਣੋ।
ਤੇ ਸੁਣ ਤੇ ਲੈ ਮੇਰੀ ਕਿਤੇ, ਗਾੜੀ ਗਾੜੀ ਡੈਪੀ ਹੋਰ ਤੜਫਣ।
ਹਾਂ ਸੁਣਾ।
ਆ ਸਤਿ ਸ਼੍ਰੀ ਅਕਾਲ ਬੁਲਾਈ ਮੈਂ, ਤੇ ਮੈਨੂੰ ਕਹਿੰਦੇ ਹੇ ਕਿੱਥੇ ਚੱਲੀ ਆ ਪ੍ਰਭ? ਤੇ ਮੈਂ ਫਿਰ ਦੱਸਤਾ, ਮੈਂ ਕਿਹਾ ਵੀ ਜੀਵਨ ਭੈਣ ਜੀ ਦੀ ਭੈਣ ਉਹਦਾ ਨਹੁੰ ਦਾ ਆਇਆ ਨਾ ਵੀਜ਼ਾ, ਕੈਨੇਡਾ ਚੱਲੀ ਆ ਉਹ, ਤੇ ਉਹਦੇ ਵਾਸਤੇ ਮੈਂ ਲੀੜਾ ਕੱਪੜਾ ਲੈਣ ਚੱਲੀ ਆ ਸਮਾਨ।
ਹੂੰ। ਸੜ ਗਿਆ ਹੋਣਾ ਵਾ।
ਆਹੋ, ਕੇ ਫਿਰ ਮੈਂ ਦੱਸਿਆ, ਮੈਂ ਕਿਹਾ ਆਹੋ ਉਹਦੇ ਵੀ ਚੱਲ ਗਿਆ ਨਾ ਅਮਰੀਕਾ, ਤੇ ਇਹ ਵੀ ਹੁਣ ਚੱਲੀ ਆ, ਤੇ ਚੱਲ ਜੇ ਤੁਸੀਂ ਆਪਣੇ ਨਿਆਣੇ ਪੜ੍ਹਾਏ ਹੁੰਦੇ ਤੇ ਉਹ ਵੀ ਕਿਸੇ ਪਾਸੇ ਲੱਗਦੇ ਹੈ।
ਹੂੰ ਹੂੰ। ਅੱਛਾ। ਹਾਂ, ਚੰਗਾ ਕੀਤਾ ਈ।
ਆਹ ਮੈਂ ਇੰਨਾ ਕੁ ਸੁਣਾਈ ਆ ਮੈਂ। ਆਹ
ਆਹ ਨਹੀਂ, ਆਹ ਤੂੰ ਬੜੀ ਵਧੀਆ ਗੱਲ ਕੀਤੀ ਹੈ। ਹੈਂ, ਹੁਣ ਤੇ ਸੜ ਕੇ ਸਵਾਹ ਹੋ ਜਾਣਾ ਇਹਨਾਂ ਨੇ।
ਬਹੁਤਾ ਹੀ ਜ਼ਿਆਦਾ ਕਿ ਫਿਰ ਫਿਰ ਪਤਾ ਮੈਨੂੰ ਕੀ ਆਂਦਾ?
ਹੈ ਆਉਂਦਾ ਹੀ ਦਿਸੂਗਾ। ਹੂੰ।
ਆਂਦਾ ਇਹ ਤੁਹਾਡੀ ਭੈਣ ਤਾਂ ਨਾ ਬੜੀ ਚੁੱਪ ਚੁੱਪ ਰਹਿੰਦੀ ਆ।
ਕਿਉਂ?
ਆਹੋ, ਉਹ ਤੇ ਬੜੀ ਉਦਾਸ ਰਹਿੰਦੀ ਆ, ਰੋਟੀ ਪਾਣੀ ਨਹੀਂ ਖਾਂਦੀ।
ਹੂੰ, ਪਖੰਡ ਕਰਦੀ ਓ।
ਮੈਂ ਕਿਹਾ ਉਹ ਕਿਉਂ? ਆਹੋ, ਮੈਂ ਕਿਹਾ ਉਹ ਕਿਉਂ?
ਹੂੰ।
ਇਹ ਆਂਦੀ ਸੀ ਵੀ 2 ਨੰਬਰ ਵਿੱਚ ਘੱਲਿਆ ਵਾ ਉਹਦੇ ਨੂੰ, ਤੇ ਉਹਦੀ ਟੈਨਸ਼ਨ ਲਈ ਜਾਂਦੀ ਆ।
ਅੱਛਾ।
ਮੈਂ ਟੈਨਸ਼ਨ ਵਾਲੀ ਕਿਹੜੀ ਗੱਲ ਆ, ਮੇਰਾ ਮੁੰਡਾ ਤੇ ਪਹੁੰਚ ਵੀ ਗਿਆ ਵਾ।
ਹੂੰ। ਨਹੀਂ, ਕੋਈ ਟੈਨਸ਼ਨ ਨਹੀਂ ਉਹਨੂੰ, ਪਖੰਡ ਕਰਦੀ ਆ ਪਖੰਡ।
ਆਹੋ ਆ
ਉਦੋਂ ਜਦੋਂ ਗਈਆਂ ਸੀ ਕਿਤੇ ਧੱਕੇ ਮਾਰ ਮਾਰ ਘਰੋਂ ਬਾਹਰ ਕੱਢਿਆ ਸੀਗਾ, ਵੱਡੀ ਟੈਨਸ਼ਨਾਂ ਲੈਣ ਡਈ ਏ।
ਉਹੀ ਤੇ ਗੱਲ ਆ, ਉਦੋਂ ਨਾ ਉਹਨੂੰ ਦਿਖਿਆ ਵੀ ਮੇਰੀਆਂ ਆਪਣੀਆਂ ਭੈਣਾਂ ਵਾ। ਮੈਂ ਤਾਂ ਦੱਸਤਾ ਸੀਗਾ ਵੀ ਉਹਦੇ ਵੀ ਚਲ ਗਿਆ ਅਮਰੀਕਾ, ਚੱਲ ਅਜੇ ਭਾਵੇਂ ਰਾਹ ਵਿੱਚ ਹੀ, ਪਰ ਮੈਂ ਉਹਨੂੰ ਕਹਿ ਤਾ ਵੀ ਅਮਰੀਕਾ ਪਹੁੰਚ ਗਿਆ ਵਾ, ਤੇ ਉਹ ਕਾਹਦੀ ਟੈਨਸ਼ਨ ਲੈਂਦੀ, ਖਾਏ ਰੋਟੀ ਪਾਣੀ।
ਹੂੰ, ਸਾਡੀ ਟੈਨਸ਼ਨ ਚੜੀ ਏ।
ਆ
ਟੈਨਸ਼ਨ ਹੋਣੀ ਆਪਣੀ ਨਹੁੰ ਪੁੱਤ ਦੀ, ਸਾਡੀ ਕਦੀ ਟੈਨਸ਼ਨ ਇਹਨੂੰ ਆਈ ਵੱਡੀ ਟੈਨਸ਼ਨਾਂ ਲੈਣ ਵਾਲੀ ਸਾਡੀ।
ਆ ਉਹੀ ਤੇ ਗੱਲ ਵਾ। ਤੇ ਮੈਂ ਤੇ ਫਿਰ ਆ ਗਈ ਬੱਸ ਤੇ, ਮੈਂ ਤੇ ਫਿਰ ਫੜੀ ਬੱਸ ਤੇ ਮੈਂ ਚੱਲ ਗਈ ਫਿਰ ਸ਼ਹਿਰ ਨੂੰ। ਤੇ ਜੱਸ ਕਿੱਥੇ?
ਅੱਛਾ।
ਉਹ ਸੱਚ ਤੂੰ ਦੱਸਿਆ ਵੀ ਗਈ ਸ਼ਹਿਰ ਨੂੰ। ਮੈਂ ਕਿਹਾ ਉਹਨੂੰ ਕੱਪੜੇ ਵਿਖਾਲ ਦਿੰਦੇ।
ਆਹੋ, ਕੋਈ ਗੱਲ ਨਹੀਂ, ਆ ਜਾਣਾ ਉਹਨੇ।
ਆਹੋ ਚੱਲ
ਹਾਂ, ਆ ਜਾਣਾ, ਕੋਈ ਗੱਲ ਨਹੀਂ। ਫਿਰ ਉਹ ਖਾ ਲਈ, ਬਥੇਰੀ ਖੁਸ਼ ਹੋ ਜਾਣਾ ਵੇਖ ਕੇ ਉਹਨੇ, ਕੱਪੜੇ ਸੋਹਣੇ ਆ।
ਆਹ ਪਸੰਦ ਤੇ ਆਣਗੇ ਨਾ।
ਆਹੋ, ਪਸੰਦ ਆ।
ਬਾਕੀ ਆ ਪੈਂਟਾਂ ਪੁੰਟਾਂ ਜਿੰਨਾਂ ਦੀਆਂ ਹੀ, ਉਹਨਾਂ ਦਾ ਕੀ ਵੇਖਣਾ ਤੂੰ।
ਹੂੰ।
ਆ ਵਿੱਚ ਦੂਜੇ ਕੱਪੜੇ ਉਹਦੇ ਹੁੱਡੀਆਂ ਹੱਡੀਆਂ ਜਿਹੜੇ ਨਿਆਣੇ ਪਾਉਂਦੇ ਆ।
ਚੱਲ ਵਧੀਆ ਵਾ, ਵਧੀਆ ਆ।
ਆਹੋ
ਜੈਕਟਾਂ ਦੀ ਜ਼ਿਆਦਾ ਗੱਲ ਹੀ, ਉਹ ਆ ਗਈਆਂ ਸੋਹਣੀਆਂ।
ਆ ਚੱਲ ਪਸੰਦ ਆ ਜਾਣ ਬਸ, ਇੰਨੀ ਬੜੀ ਗੱਲ ਵਾ।
ਹਾਂ, ਨਹੀਂ ਨਹੀਂ, ਸੋਹਣੀਆਂ ਵਾ।
ਹਾਂ, ਹੋਰ ਕੋਈ ਨਹੀਂ ਨਹੀਂ, ਚਾਹ ਕੀ ਪੀਣੀ ਆ, ਕੋਈ ਗੱਲ ਨੀ, ਫੁਲਕਾ ਖਾ ਲਾਂਗੇ ਠਹਿਰ ਕੇ।
ਆਹੋ, ਚੱਲ ਚਾਹ ਬਣਾਵਾਂ ਘੁੱਟ ਫਿਰ? ਹਾਂ। ਹੂੰ। ਤੇ ਸਵੇਰ ਦੀ ਗਈ ਆ ਤੂੰ, ਚੱਲ ਫੁਲਕਾ ਲੈ ਆਉਣੀ ਫਿਰ ਪਹਿਲਾਂ।
ਆ ਚੱਲ ਭੁੱਖ ਤੇ ਲੱਗੀ ਮਾੜੀ ਜੀ, ਲੈ ਆਓ।
ਚੱਲ ਵਿਚਾਰੀ ਨੂੰ ਫੁਲਕਾ ਲਾ ਕੇ ਦਵਾਂ। ਵਿਚਾਰੀ ਨਾ ਸਾਡੇ ਕੰਮ ਹੀ ਤੁਰੀ ਫਿਰਦੀ ਆ, ਨਹੁੰ ਮੇਰੀ ਨੇ ਜਾਣਾ ਵਾ ਤੇ ਕੱਪੜੇ ਇਹ ਖਰੀਦੀ ਫਿਰਨ ਡਈ ਆ, ਬੜਾ ਹੀ ਕਰਦੀ ਆ ਮੇਰੇ ਨਾਲ। ਜੀਵਨ, ਇੱਕ ਗੱਲ ਵਾ, ਜੇ ਹੁਣ ਵੱਡਾ ਭਾਜੀ ਮਿਲ ਹੀ ਪਿਆ ਸੀਗਾ ਇਹਨੂੰ ਤੇ ਇਹਨੇ ਸਤਿ ਸ੍ਰੀ ਅਕਾਲ ਬੁਲਾਤੀ ਤੇ ਫਿਰ ਕੀ ਹੋ ਗਿਆ? ਜੇ ਮੇਰੇ ਸਾਹਮਣੇ ਆ ਜੇ ਇਦਾਂ ਹੀ ਤੇ ਮੈਂ ਵੀ ਤੇ ਬੁਲਾਉਣਾ ਹੀ ਆ। ਆਖਰ ਹੈ ਤੇ ਵੱਡਾ ਭਾਈਆ ਹੀ ਆ ਨਾ। ਪਰ ਕੀ ਕਰਨਾ, ਕੰਮ ਤੇ ਨਹੀਂਗੇ ਚੰਗੇ ਕੀਤੇ ਉਹਨੇ ਭਾਈਆਂ ਵਾਲੇ, ਪਰ ਜਦੋਂ ਸਾਹਮਣੇ ਆਣ ਕੇ ਸਾਹਮਣੇ ਬੰਦਾ ਖਲੋਈ ਜਾਵੇ ਤੇ ਕੀ ਕਰਨਾ, ਬੁਲਾਉਣਾ ਫਿਰ ਪੈਣਾ ਹੀ ਆ। ਚੱਲ ਇੱਕ ਗੱਲ ਆ ਵੀ ਚੰਗੀ ਹੋ ਗਈ, ਜਿਹੜਾ ਸਾੜ ਆਈ ਆ ਉਹਨੂੰ ਕਿ ਉਹਦੀ ਨਹੁੰ ਚਲ ਚਲੀ ਆ ਕੈਨੇਡਾ ਤੇ ਮੇਰਾ ਮੁੰਡਾ ਚਲ ਗਿਆ ਅਮਰੀਕਾ। ਇਹਨਾਂ ਨੂੰ ਤਾਂ ਨੀਂਦ ਨਹੀਂ ਆਉਣੀ ਹੁਣ ਸਾਰੀ ਰਾਤ। ਚਲੋ ਤੁਸੀਂ ਵੀ ਵੇਖੋ ਹੁਣ ਨਜ਼ਾਰੇ।
ਓ ਬੱਲੇ ਬੱਲੇ।
ਆ ਗਏ ਫੋਟੋਆਂ ਕਰਾ ਕੇ?
ਆਹ ਫੋਟੋਆਂ ਤੇ ਕਰਾਤੀਆਂ ਬਾਬਾ, ਧੁੱਪ ਲੱਗੀ ਆ ਹੈ।
ਆਹੋ, ਮੈਂ ਵੀ ਫਿਰ ਆਹ ਕੱਪੜੇ ਧੋਤੇ ਸੀ, ਮੈਂ ਸੁੱਕ ਗਏ, ਜੋੜ ਛੱਡਾਂ।
ਮੈਂ ਕਿਹਾ ਵੀ ਫੋਟੋਆਂ ਤੇ ਚੱਲ ਮੈਂ ਕਰਾ ਆਇਆ ਵਾਂ।
ਹਾਂ।
ਤੇਰੀ ਤੇ ਭੈਣ ਮਿਲੀ ਸੀ ਉੱਥੇ ਅੱਜ।
ਹਾਏ, ਕਿਹੜੀ?
ਪ੍ਰਭ।
ਤੇ ਦੱਸ, ਮਿਲੀ ਤੇ ਕਿਤੇ ਕਵਾਤ ਨਹੀਂ ਉਹਨੂੰ ਲਿਆ?
ਉਹ ਮੈਂ ਕੀ ਕਮਾਉਣਾ ਸੀ, ਉਹ ਉੱਥੇ ਕਿਤੇ ਬੱਸ ਉਡੀਕਣ ਡਈ ਸੀ।
ਹਾਂ।
ਉਹਨੇ ਕਿਤੇ ਜਾਣਾ ਸੀ ਜੀਵਨ ਦੇ ਘਰ।
ਅੱਛਾ ਅੱਛਾ।
ਹੈਂ, ਤੇ ਮੈਂ ਉੱਥੇ ਪਿਛਲੇ ਬੰਨੇ ਦੁਕਾਨ ਸੀ ਅੱਡੇ ਤੇ, ਤੇ ਮੈਂ ਉੱਥੋਂ ਲਾਉਣੀਆਂ ਸੀ ਫੋਟੋਆਂ।
ਹਾਂ।
ਤੇ ਮੈਨੂੰ ਹੁਣ ਮੋਟਰਸਾਈਕਲ ਤਾਂ ਉੱਥੇ ਡੱਕਣਾ ਪੈਣਾ ਸੀ।
ਤੁਸੀਂ ਥੋੜੇ ਬਹੁਤੇ ਗਾਂਹ ਪਿਛਾਂਹ ਹੋ ਜਾਣਾ ਸੀ।
ਉਹ ਗਾਂਹ ਪਿਛਾਂਹ ਕਿੱਥੇ ਹੋਣਾ ਸੀ? ਮੈਨੂੰ ਤਾਂ ਪਤਾ ਹੀ ਉਦੋਂ ਲੱਗਾ ਜਦੋਂ ਮੈਂ ਜਾ ਕੇ ਮੋਟਰਸਾਈਕਲ ਡੱਕਤਾ।
ਅੱਛਾ ਅੱਛਾ।
ਉਹਨੇ ਸਤਿ ਸ੍ਰੀ ਅਕਾਲ ਬੁਲਾਤੀ।
ਤੇ ਤੂੰ ਸਤਿ ਸ੍ਰੀ ਅਕਾਲ ਦਾ ਜਵਾਬ ਨਹੀਂ ਨਾ ਦੇਣਾ? ਖਸਮਾਂ ਨੂੰ ਖਾਏ ਢੱਠੇ ਖੂਹ 'ਚ ਪਏ ਦੀ ਸਤਿ ਸ੍ਰੀ ਅਕਾਲ, ਜਦੋਂ ਮੇਰੀ ਇੱਥੇ ਲਾਹ ਫਾਹ ਕਰਕੇ ਗਈਆਂ।
ਉਹ ਯਾਰ, ਕਿਸੇ ਦੀ ਗੱਲ ਤੇ ਸੁਣ ਲਿਆ ਕਰ, ਹਰ ਵੇਲੇ ਗੁੱਸੇ 'ਚ ਹੀ ਰਹਿੰਦੀ ਆ। ਹੁਣ ਜਦੋਂ ਅਗਲਾ ਬੰਦਾ ਸਤਿ ਸ੍ਰੀ ਅਕਾਲ ਕਹਿ ਦੇ, ਜਵਾਬ ਦੇਣਾ ਪੈਂਦਾ ਮਾੜਾ ਚੰਗਾ।
ਜਦੋਂ ਅਗਲੇ ਨੂੰ ਨਾ ਨਾ ਜਵਾਬ ਦਈਏ, ਅਗਲੇ ਦੀ ਵੀ ਬੇਇੱਜ਼ਤੀ ਹੋਵੇ, ਲੋਕਾਂ ਨੂੰ ਪਤਾ ਲੱਗਦਾ, ਆਂਢ ਗੁਆਂਢ ਕੋਈ ਵੇਂਹਦਾ ਉਹਦਾ ਉਸ ਲਾਗੋਂ।
ਤੇ ਮੁੜ ਕੇ ਫਿਰ ਡੈ ਪਈ ਇਦਾਂ ਗੱਲਾਂ ਬਾਤਾਂ ਕਰਨ, ਰਾਜੀ ਬਾਜੀ, ਮੈਂ ਠੀਕ ਠਾਕ ਆ। ਮੈਂ ਵੀ ਮਾੜੀ ਮੋਟੀ ਫਾਰਮੈਲਿਟੀ ਜੀ ਪੂਰੀ ਕਰ ਛੱਡੀ। ਮੁੰਡਾ ਤੇ ਕਹਿੰਦੀ ਅਮਰੀਕਾ ਚੱਲ ਗਿਆ ਵਾ ਤੇ ਜੀਵਨ ਦੀ ਨੂੰਹ ਦਾ ਵੀਜ਼ਾ ਆ ਗਿਆ ਕੈਨੇਡਾ ਦਾ, ਉੱਥੇ ਚੱਲੀ ਆ। ਸਾਡੇ ਤੇ ਨਿਆਣੇ ਪੜ੍ਹੇ ਲਿਖੇ ਆ, ਤੁਸੀਂ ਮੁੰਡਾ ਨਹੀਂ ਪੜ੍ਹਾਇਆ, ਤੁਹਾਡੇ ਤੇ ਇੱਥੇ ਆ। ਉਹ ਮੈਂ ਕਿਹਾ ਰੋਟੀਆਂ ਦੋ ਖਾਣੀਆਂ ਮਿਲਣ ਡਈਆਂ ਬੜੀਆਂ ਵਧੀਆ, ਠੀਕ ਆ ਕਿ ਨਹੀਂ?
ਪਖੰਡ ਕਰਦੀ
ਟੌਂਟ ਜਿਹਾ ਮਾਰਦੀ ਸੀ ਵਿੱਚੋਂ। ਤੇ ਫਿਰ ਤੇਰੇ ਵੱਲੋਂ ਡੈ ਪਈ ਪੁੱਛਣ, ਭੈਣ ਦਾ ਕਿੱਦਾਂ ਵਾ?
ਹੂੰ। ਹੁਣ ਆਖਣਾ ਮਰ ਗਈ ਤੇਰੇ ਭਾ ਦੀ, ਕੋਈ ਲੋੜ ਨਹੀਂ, ਮੇਰੇ ਵੱਲੋਂ ਦੱਸਣਾ ਹੀ ਨਹੀਂ।
ਉਹ ਭਰਾ ਮੇਰੀ ਤੇ ਸੁਣ ਲਾ। ਮੈਂ ਫਿਰ ਕਿਹਾ, ਮੈਂ ਕਿਹਾ ਭੈਣ ਦੀ ਕਾਹਦੀ ਗੱਲ ਵਾ? ਮੈਂ ਕਿਹਾ ਚਲੋ ਹੁਣ ਜੋ ਹੈਗਾ ਉਹ ਤਾਂ ਹੈ ਹੀ ਆ। ਮੈਂ ਕਿਹਾ ਤੇਰੇ ਮੁੰਡੇ ਦਾ ਫਿਕਰ ਕਰ ਕਰ ਕੇ ਮੰਜੀ ਤੇ ਪਈ ਆ। ਹੈਂ, ਆਂਦੀ ਮੇਰੇ ਮੁੰਡੇ ਦਾ ਕਾਹਦਾ ਫਿਕਰ ਆ, ਉਹ ਤੇ ਅਮਰੀਕਾ ਪਹੁੰਚ ਗਿਆ ਵਾ। ਮੈਂ ਕਿਹਾ ਫਿਰ ਵੀ ਉਹ ਆਂਦੀ ਮੈਂ ਨਿੱਕਾ ਜਿਹਾ ਸੀ ਜਦੋਂ ਹੱਥਾਂ 'ਚ ਖਿਡਾਉਂਦੀ ਰਹੀ ਆ। ਤੇ ਮੈਂ ਕਿਹਾ ਉਹ ਤੇ ਟੈਨਸ਼ਨ ਲੈ ਲੈ ਕੇ, ਤੇ ਮੈਂ ਕਿਹਾ ਨਾ ਕੋਈ ਕੰਮ ਤੇ ਨਾ ਕੋਈ ਕਾਰ, ਤੇ ਮੈਂ ਕਿਹਾ ਅਸੀਂ ਸਾਰਾ ਟੱਬਰ ਉਹਨੂੰ ਇਹੋ ਆਂਦੇ ਰਹਿੰਦੇ ਆ ਵੀ ਨਾ ਇੰਨਾ ਫਿਕਰ ਕਰਿਆ ਕਰ। ਤੇ ਉਹਦਾ ਉਹਨੇ ਨਹੀਂ ਏਡੀ ਪਰਵਾਹ ਜੀ ਕੀਤੀ।
ਲੋੜਾ ਆਇਆ ਭੈਣ ਨੂੰ ਆ ਤੇ ਮੈਂ ਨਿਆਣੇ ਮੁੰਡੇ ਕਰਕੇ ਟੈਨਸ਼ਨ ਲੈਣੀ, ਭੈਣ ਦੀ ਤੇ ਮੈਨੂੰ ਮਾਸਾ ਵੀ ਟੈਨਸ਼ਨ ਨਹੀਂ ਗੀ।
ਤੇ ਇਦਾਂ ਕਰਕੇ ਮੈਂ ਫਿਰ ਅੰਦਰ ਵੜ ਗਿਆ ਫੋਟੋਆਂ ਲਵਾਉਣ ਵਾਸਤੇ।
ਇਹੋ ਜਿਹੀਆਂ ਭੈਣਾਂ ਨੂੰ ਕੂਚਾ ਲਾਓ ਜਿਨ੍ਹਾਂ ਨੂੰ ਬੋਲਣਾ ਹੀ ਨਹੀਂ ਆਉਂਦਾ ਹੈਗਾ।
ਆਂਦੀ ਬੱਸ ਆ ਗਈ ਮੇਰੀ, ਤੇ ਮੈਂ ਕਿਹਾ ਚੱਲ ਤੇਰੀ ਬੱਸ ਆ ਗਈ ਤੇ ਮੈਂ ਕਿਹੜਾ ਵਿਹਲਾ। ਮੈਂ ਮੁੜ ਕੇ ਅੰਦਰ ਵੜ ਗਿਆ ਦੁਕਾਨ ਵਾਲੇ ਤੇ ਮੈਂ ਫੋਟੋਆਂ ਫਾਟੋਆਂ ਲਵਾ ਕੇ ਮੁੜ ਕੇ ਨਿਕਲਿਆ ਤੇ ਉਹ ਚੱਲ ਗਈ ਸੀ ਮੇਰੇ ਆਉਂਦਿਆਂ ਨੂੰ ਫਿਰ।
ਤੁਸੀਂ ਮਿਲ ਪਏ ਤੇ ਤੁਸੀਂ ਸਤਿ ਸ੍ਰੀ ਅਕਾਲ ਦਾ ਜਵਾਬ ਦੇਤਾ, ਮੈਂ ਹੁੰਦੀ ਨਾ ਤੇ ਮੈਂ ਵੇਖ ਕੇ ਦੁਕਾਨ 'ਚ ਵੜ ਜਾਣਾ ਸੀ, ਮੈਂ ਮੱਥੇ ਨਹੀਂ ਉਹਦੇ ਲੱਗਣਾ।
ਉਹ ਬੰਦਾ ਜਦੋਂ ਇਦਾਂ ਕਰੇ ਅਚਾਨਕ ਚੱਕ ਆਹਮਣੇ ਸਾਹਮਣੇ ਮਿਲ ਪਏ ਨਾ, ਤੇ ਫੇਰ ਇਦਾਂ ਹੀ ਆ, ਕਿਸੇ ਵੇਲੇ ਬੋਲਣਾ ਪੈ ਹੀ ਜਾਂਦਾ ਬੰਦਾ ਕਰੇ।
ਕਿੱਡੇ ਸਾਡੇ ਨਾਲ ਬੰਦਿਆਂ ਵਾਲੇ ਕੰਮ ਕੀਤੇ ਨੇ ਇਹਨਾਂ ਨੇ।
ਉਹ ਚੱਲ ਕੋਈ ਗੱਲ ਨਹੀਂ, ਉਦਾਂ ਮੈਂ ਕਿਹਾ ਵੇਖ ਲਾ ਵੀ ਕੁੜੀ ਵੀ ਉਹਦੀ ਨੂੰਹ ਵੀ ਚੱਲ ਚੱਲੀ ਉਹ ਬਾਹਰ ਤੇਰੀ ਭੈਣ ਦੀ।
ਚੱਲ ਜੇ ਜਾਂਦੀ ਆ ਤੇ ਜਾਵੇ, ਘੜੀ ਕੁ ਨੂੰ ਜਾਣਾ ਸਾਡੇ ਵੱਲੋਂ ਅੱਜ ਜਾਵੇ, ਅਸੀਂ ਉਹਨਾਂ ਦੀ ਕਮਾਈ ਖਾਣੀ, ਸਾਨੂੰ ਆਪਣੇ ਧੀਆਂ ਪੁੱਤਾਂ ਨਾਲ ਭਾਵ ਆ।
ਤੇ ਇਹੋ ਹੀ ਜੇ ਮੈਂ ਕਿਹਾ ਰਲ ਨਹੀਂ
ਜਿੰਨਾ ਮਰਜ਼ੀ ਕਿਸੇ ਦਾ ਨਿਆਣਾ ਸਾਂਭ ਲਓ, ਸਾਂਭੋ, ਜਿੱਦਾਂ ਮਰਜ਼ੀ ਕਰ ਲਓ, ਆਪਣੇ ਧੀਆਂ ਪੁੱਤ ਕੰਮ ਆਉਂਦੇ, ਕਦੀ ਭਣੇਵੇਂ ਭਣੇਵੀਆਂ ਨਹੀਂ ਆਉਂਦੇ ਹੁੰਦੇ।
ਇਹੋ ਜਿਹੇ ਰਲ ਮਿਲ ਕੇ ਕਿਤੇ ਰਹਿੰਦੇ, ਚੱਲ ਇਹਦੀ ਨੂੰਹ ਦਾ ਵੀਜ਼ਾ ਆਇਆ ਵਾ, ਇਹਨੂੰ ਵੀ ਕਿਤੇ ਚੜਾਉਣ ਜਾਂਦੇ ਕੱਲ ਹੈਂ, ਆਰਾਮ ਨਾਲ ਸਾਰੇ ਇਕੱਠੇ ਹੋ ਗਏ। ਜੇ ਇਹਦਾ ਮੁੰਡਾ ਗਿਆ ਸੀ ਤਾਂ ਉਦੋਂ ਵੀ ਚੱਲ ਉਹਨੂੰ ਤੋਰਨ ਤਾਰਨ ਜਾਂਦੇ। ਮਰ ਤੇ ਗਏ ਸਾਰੇ, ਬਸ ਆਪੋ ਆਪਣੇ ਟੌਰ 'ਚ ਹੀ ਵੀ ਅਸੀਂ ਬੜੇ ਆ।
ਚੱਲ ਉਹਨਾਂ ਨੇ ਆਪਣਾ ਹਿੱਸਾ ਤਾਂ ਲੈ ਹੀ ਗਈਆਂ ਨਾ, ਭੁੱਖ ਜਿਹੜੀ ਉਹ ਪੂਰੀ ਹੋ ਗਈ ਉਹਨਾਂ ਦੀ।
ਉਹ ਚੱਲ ਛੱਡ ਠਾਂ ਤੂੰ, ਜਾ ਚਾਹ ਘੁੱਟ ਬਣਾ ਤੂੰ ਪੀਏ ਘੁੱਟ ਘੁੱਟ ਜਾ, ਕੋਈ ਗੱਲ ਨਹੀਂ ਠੀਕ ਹੈ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੇਰੇ ਲਾਗੇ ਇਹਨਾਂ ਦਾ ਨਾਂ ਨਾ ਲਿਆ ਕਰੋ।
ਉਹ ਮੈਂ ਹੁਣ ਜੇ ਨਾ ਦੱਸਦਾ ਫਿਰ ਵੀ ਤੁਸੀਂ ਕਹਿਣਾ ਸੀ, ਜੇ ਤੁਹਾਨੂੰ ਗੱਲ ਦੱਸ ਦਈਏ ਫਿਰ ਵੀ ਤੁਸੀਂ ਗੱਲ ਪੈਂਦੇ ਹੋ ਯਾਰ, ਹੱਦ ਵਾ ਤੁਹਾਡੀ ਵੀ।
ਇਹ ਕਿਹਦਾ ਨੰਬਰ ਹੈ? ਹੈਲੋ,
ਪਿੰਦਰ ਵੀਰ,
ਹਾਂਜੀ ਹਾਂਜੀ, ਕੌਣ?
ਮੈਂ ਉਹਦੇ ਬੋਲਣ ਡਿਆ ਵਾਂ।
ਉਹਦੇ? ਉਹਦੇ ਕੀ ਹਾਲ ਹੈ?
ਉਹ ਮੇਰਾ ਹਾਲ ਬੜਾ ਮਾੜਾ ਪਿੰਦਰ ਵੀਰ, ਮੈਂ ਤੇ ਫਸ ਗਿਆ ਵਾਂ।
ਉਹ ਕਿਉਂ, ਕੀ ਗੱਲ ਹੋਈ ਹੈ?
ਉਹ ਯਾਰ ਮੈਂ ਅਮਰੀਕਾ ਦੀ ਚੌਂਕੀ ਲਾਉਣ ਚੱਲ ਗਿਆ ਵਾਂ ਤੇ ਮੇਰਾ ਤੇ ਬੜਾ ਮਾੜਾ ਹਾਲ ਜੀ ਇੱਥੇ।
ਕਿਉਂ, ਗੱਲ ਕੀ ਹੋਈ ਮੈਨੂੰ ਦੱਸ ਤਾਂ ਸਹੀ, ਪਹੁੰਚ ਤੇ ਗਿਆ ਕਿ ਨਹੀਂ?
ਮੈਂ ਅਜੇ ਕਿੱਥੇ ਪਹੁੰਚਿਆ, ਮੈਨੂੰ ਤੇ ਕੁੱਟਦੇ ਮਾਰਦੇ ਬੜਾ ਵਾ, ਮੈਂ ਫਸ ਗਿਆ ਜੀ, ਮੈਂ ਮਰ ਜਾਣਾ, ਮੈਨੂੰ ਬਚਾ ਲਓ ਕਿਸ ਹਿਸਾਬ ਨਾਲ।
ਉਹ ਤੇਰਾ ਭਲਾ ਹੋ ਜੇ। ਹੁਣ ਦੱਸ ਵੀ ਕੀ ਕਰੀਏ ਅਸੀਂ?
ਮੈਨੂੰ ਨਹੀਂ ਪਤਾ ਕੀ ਕਰਨਾ, ਮੈਂ ਮਰ ਜਾਣਾ ਜੇ, ਮੈਨੂੰ ਪਤਾ ਨਹੀਂ ਮੈਂ ਬਚਣਾ ਕਿ ਨਹੀਂ ਬਚਣਾ, ਕਿਸੇ ਏਜੰਟ ਨਾਲ ਗੱਲਬਾਤ ਕਰੋ ਛੇਤੀ।
ਉਹ ਤੁਸੀਂ ਹੈ ਕਿੰਨੇ ਕੁ ਜਾਣੇ, ਐਵੇਂ ਦਿਲ ਨਹੀਂ ਛੱਡੀਦਾ ਹੁੰਦਾ, ਹੌਸਲਾ ਰੱਖ।
ਉਹ ਜਾਣੇ ਤੇ ਬੜੇ ਅੱਧੇ ਕੁ ਮਰ ਮੁਰ ਗਏ ਰਾਜ ਮੇਰਾ, ਮੈਂ ਵੀ ਪਤਾ ਨਹੀਂ ਬਚਣਾ ਕਿ ਨਹੀਂ ਬਚਣਾ, ਮੇਰਾ ਵੀਰ ਕੋ ਕਰ ਦੋ ਹੱਲ ਮੇਰਾ, ਮੈਂ ਮਰ ਜਾਣਾ ਜੀ।
ਉਹ ਤੂੰ ਪਿੰਡ ਫੋਨ ਕਰਨਾ ਸੀ ਮੰਮੀ ਆਪਣੀ ਨੂੰ।
ਉਹ ਪਿੰਡ ਮੈਂ ਫੋਨ ਕਿੱਥੇ ਕਰਨਾ, ਮੈਨੂੰ ਤਾਂ ਨੰਬਰ ਹੀ ਤੇਰਾ ਚੇਤਾ ਸੀਗਾ ਪਿੰਦਰ ਵੀਰ,
ਹੂੰ।
ਤੇ ਮੈਂ ਬੜਾ ਔਖਾ ਸੌਖਾ ਹੋ ਕੇ ਫੋਨ ਲਾਇਆ ਈ ਉਹ। ਮੈਨੂੰ ਬਚਾ ਲਓ।
ਚੱਲ ਠੀਕ ਆ। ਆਹ ਨੰਬਰ ਹੈ ਕਿਹਦਾ ਮੈਨੂੰ ਇਹ ਦੱਸ ਤੂੰ।
ਉਹ ਇੱਥੋਂ ਮੈਂ ਪਤਾ ਨਹੀਂ ਕਿਹਾ ਫੋਨ ਫਾਨ ਪਿਆ ਸੀ ਕਿਤੇ ਤੇ ਚੁੱਕ ਚੁੱਕ ਕੇ ਲਾਇਆ, ਬੜਾ ਔਖੀ ਰੇਂਜ ਰੂੰਜ ਲੱਭੀ ਉਹ, ਤੇ ਮੇਰਾ ਵੀਰ ਕੋ ਕਰਦੇ ਹੱਲ ਮੇਰਾ, ਮੈਂ ਮਰ ਚੱਲਾਂ ਇੱਥੇ।
ਚੱਲ ਮੈਂ ਦੱਸਦਾ ਤੈਨੂੰ, ਬਸ ਤੂੰ 5-10 ਮਿੰਟ ਤੱਕ ਤੈਨੂੰ ਮੈਂ ਕਰਦਾ ਫੋਨ।
ਛੇਤੀ ਕਰੀ ਮੇਰਾ ਭਰਾ ਕੋ ਕਰ ਹੱਲ, ਮੈਂ ਮਰ ਜਾਣਾ ਇੱਥੇ।
ਉਹ ਚੱਲ ਇਦਾਂ ਦਿਲ ਨਹੀਂ ਛੱਡੀਦਾ ਹੁੰਦਾ।
ਹਾਂ, ਮੈਨੂੰ ਬੜਾ ਕੁੱਟਦੇ ਮਾਰਦੇ, ਮੈਨੂੰ ਛੇਤੀ ਬਚਾ ਲਾ ਮੇਰਾ ਭਰਾ, ਵੇਖ ਲਾ।
ਉਹ ਚੱਲ ਠੀਕ ਆ, ਮੈਂ ਤੈਨੂੰ ਕਰਦਾ ਫੋਨ ਬਸ ਹੁਣੇ।
ਹਾਂ ਚੰਗਾ।
ਚੰਗਾ। ਉਹ ਚੰਗਾ ਕੰਮ ਬਣਿਆ ਈ। ਕੀ ਕਰਾਂ ਹੁਣ, ਡੈਡੀ ਹੁਣਾਂ ਨਾਲ ਗੱਲ ਕਰਦਾ ਆ। ਡੈਡੀ, ਡੈਡੀ ਕਿੱਥੇ ਆ?
ਪਿੰਦਰ, ਕੀ ਹੋਇਆ ਵਾ? ਕਿਹੜੀ ਗੱਲੋਂ ਡਰੇ ਜੇ ਫਿਰਨ ਦੇ ਹੋ?
ਡੈਡੀ ਕਿੱਥੇ ਆ?
ਡੈਡੀ ਇੱਥੇ ਕਿਤੇ ਹੋਣੇ ਆ, ਤੁਸੀਂ ਦੱਸੋ ਕੀ ਗੱਲ ਹੋਈ ਆ?
ਉਹ ਗੱਲ ਕੀ ਹੋਣੀ ਆ, ਉਹਦੇ ਦਾ ਫੋਨ ਆਇਆ ਈ।
ਉਹਦੇ ਦਾ ਫੋਨ ਉਹ ਵੀ ਤੁਹਾਨੂੰ? ਤੁਹਾਨੂੰ ਕਿਹੜੀ ਗੱਲੋਂ ਆਇਆ ਵਾ?
ਤੇ ਉਹ ਓਏ ਉਹ ਜੰਗਲਾਂ 'ਚ ਹੀ ਫਸਿਆ ਈ।
ਤੇ ਅਸੀਂ ਕੀ ਕਰੀਏ, ਫਸਿਆ ਵਾ ਤੇ ਫਸਿਆ ਰਹਿਣ ਦੋ।
ਉਹ ਵਿਚਾਰਾ ਰੋਣ ਡਿਆ ਈ ਅੱਗੋਂ। ਉਹ ਚੱਲ ਭਾਵੇਂ ਆਪਾਂ ਕਰਨਾ ਤੇ ਕੁਝ ਨਹੀਂ ਆ, ਕਰਨਗੇ ਉਹਦੇ ਮਾਂ ਪਿਓ। ਉਹ ਵਿਚਾਰਾ ਅੱਗੋਂ ਰੋਣ ਡਿਆ, ਆਂਦਾ ਮੈਨੂੰ ਕੁੱਟਦੇ ਬੜੇ ਆ। ਤੇ ਮੈਂ ਕਿਹਾ ਚੱਲ ਡੈਡੀ ਨਾਲ ਗੱਲ ਕਰਦਾ ਵਾਂ, ਵੇਖਦੇ ਹਾਂ ਫਿਰ ਕੀ ਕਰਨਾ ਵਾ।
ਆਹ ਵੇਖੋ ਤੁਹਾਡੇ ਗੜੀ ਜੋੜੇ ਹੱਥ, ਤੁਹਾਨੂੰ ਕੀ ਲੋੜ ਉਹਨਾਂ ਬਾਰੇ ਗੱਲ ਕਰਨ ਦੀ? ਰਹਿਣ ਦੋ, ਜਿੱਥੇ ਫਸਿਆ ਵਾ ਫਸਿਆ ਰਹਿਣ ਦੋ। ਆਪਣੇ ਮਾਂ ਪਿਓ ਨੂੰ ਫੋਨ ਕਰਦਾ, ਤੁਹਾਨੂੰ ਕਾਹਦੇ ਲਈ ਕੀਤਾ ਉਹਨੇ?
ਉਹ ਆਂਦਾ ਮੈਨੂੰ ਕਿਸੇ ਦਾ ਨੰਬਰ ਹੀ ਨਹੀਂ ਯਾਦ, ਆਂਦਾ ਇਹ ਤੁਹਾਡਾ ਇਕੱਲਿਆਂ ਦਾ ਯਾਦ ਸੀ ਤੇ ਤੁਸੀਂ ਕਰੋ ਕੁਝ।
ਅਸੀਂ ਨਹੀਂ ਉਹਨੂੰ ਕਿ ਕੁਝ ਵੀ ਕਰਨਾ, ਰਹਿ ਹੁਣ ਇੱਥੇ ਹੀ।
ਉਹ ਨਹੀਂ ਨਵਦੀਪ, ਐਦਾਂ ਨਹੀਂ ਕਰੀਦਾ ਹੁੰਦਾ। ਜੇ ਇੱਕ ਸ਼ਦਾਈ ਤੇ ਆਪਾਂ ਵੀ ਸ਼ਦਾਈ ਬਣ ਜਾਈਏ। ਮੈਂ ਡੈਡੀ ਨੂੰ ਵੇਖਣਾ ਹੈ ਕਿੱਥੇ ਨੇ, ਦੱਸ ਕੇ ਨਹੀਂ ਕਿੱਥੇ ਗਏ ਆ?
ਮੈਨੂੰ ਨਹੀਂ ਪਤਾ, ਉੱਥੇ ਬਾਹਰ ਹੋਣੇ ਹਵੇਲੀ 'ਚ ਵੇਖ ਲਓ ਸ਼ਾਇਦ।
ਹਵੇਲੀ ਵੱਲੋਂ ਤੇ ਮੈਂ ਆਇਆ ਵਾਂ ਤੇ।
ਉੱਥੇ ਹੀ ਆ, ਹੋਰ ਉਹਨਾਂ ਨੇ ਕਿੱਥੇ ਜਾਣਾ ਵਾ? ਕਿੱਡੀ ਇਹਨਾਂ ਨੂੰ ਉਹਨਾਂ ਦੀ ਫਿਕਰ ਹੋਉਂਦੀ ਆ, ਜਿੱਦਾਂ ਉਹ ਇਹਨਾਂ ਨਾਲ ਸਲਾਹ ਕਰਕੇ ਗਏ ਹੁੰਦੇ ਆ। ਉਦੋਂ ਤਾਂ ਉਹਨਾਂ ਨੇ ਕਿਸੇ ਨੂੰ ਕੁਝ ਸਮਝਿਆ ਨਹੀਂ ਆ, ਆਂਦੇ ਸੀ ਅਸੀਂ ਬਸ ਬੜੇ ਚਾਤਰ ਆ। ਉਦੋਂ ਉਹਨਾਂ ਨੂੰ ਸਮਝਾਇਆ ਸੀ ਵੀ ਇਹਨੂੰ ਕਿਸੇ ਨਿੱਕੇ ਮੋਟੇ ਮੁਲਕ 'ਚ ਘਲਾ ਦੇ, ਨਾ ਨਾ ਅਸੀਂ ਜੀ ਅਮਰੀਕਾ ਹੀ ਘਲਾਉਣਾ ਵਾ। ਰਹਿਣ ਤੋਂ ਸਗੋਂ ਉੱਥੇ ਫਸਿਆ, ਪਤਾ ਲੱਗੇਗਾ ਉਹਨਾਂ ਨੂੰ ਵੀ ਕਿੱਦਾਂ ਕਿਸੇ ਦੇ ਨਾਲ ਧੋਖਾ ਕਰੀਦਾ ਵਾ।
ਡੈਡੀ ਦੇ ਇੱਧਰ ਪੈਲੀਆਂ ਵੱਲ ਵੀ ਹੈ ਨਹੀਂ ਗੇ ਕਿਤੇ। ਜੇ ਮੰਮੀ ਨਾਲ ਗੱਲ ਕੀਤੀ ਨਾ, ਮੰਮੀ ਤਾਂ ਅੱਗੇ ਬੜੇ ਟੈਨਸ਼ਨ 'ਚ ਆ, ਇਹ ਨਾ ਹੋਵੇ ਅਟੈਕ ਹੀ ਹੋ ਜੇ ਕਿਤੇ ਇਹਨਾਂ ਨੂੰ। ਪਤਾ ਨਹੀਂ ਹੁਣ ਹੈ ਕਿੱਥੇ ਨਹੀਂ ਇਹ।
ਓ ਬੱਲੇ ਬੱਲੇ, ਆਏ ਹਾਏ।
ਡੈਡੀ, ਤੁਸੀਂ ਇੱਥੇ ਹੋ?
ਹੂੰ।
ਮੈਂ ਹਜੇ ਹਵੇਲੀਓਂ ਹੁਣ ਗਿਆ ਹਾਂ, ਤੁਸੀਂ ਕਿਹੜੇ ਵੇਲੇ ਆ ਗਏ?
ਉਹ ਮੈਂ ਵੀ ਇੱਥੇ ਹਾਂ, ਬਾਹਰ ਹਾਂ। ਉਹ ਗਵਾਂਢੀਆਂ ਦੀ ਮੱਝ ਦਾ ਸੌਦਾ ਹੋਣ ਡਿਆ ਸੀ, ਵਪਾਰੀ ਆਏ ਸੀ। ਉਹਨਾਂ ਆਵਾਜ਼ ਮਾਰੀ, ਆਂਦੇ ਜਰਾ ਕਾਈ।
ਅੱਛਾ। ਮੇਰੀ ਗੱਲ ਸੁਣੋ, ਉਹਦੇ ਦਾ ਫੋਨ ਆਇਆ ਜੇ ਹੁਣੇ ਹਜੇ।
ਹਾਂ। ਉਹਦੇ ਦਾ?
ਆਹੋ।
ਉਹ ਕਿਉਂ?
ਓਏ ਉਹ ਤੇ ਵਿਚਾਰਾ ਜੰਗਲਾਂ 'ਚ ਫਸਿਆ ਏ।
ਜੰਗਲਾਂ 'ਚ ਫਸਿਆ?
ਹੋਰ ਉਹਦੇ ਅੱਗੋਂ ਰੋਣ ਡਿਆ ਤੇ ਆਂਦਾ ਕਿਸੇ ਤਰ੍ਹਾਂ ਮੈਨੂੰ ਇੱਥੋਂ ਕਢਾਓ।
ਯਾਰ ਉਹਦੀ ਤੇ ਮਾਂ ਮਿਲੀ ਸੀ, ਉਹ ਤੇ ਕਹਿੰਦੀ ਸੀ ਉਹ ਅਮਰੀਕਾ ਪਹੁੰਚ ਗਿਆ ਵਾ।
ਉਹ ਪਹੁੰਚਿਆ ਕਿੱਥੇ ਆ?
ਹਾਂ।
ਉਹ ਤੇ ਵਿਚਾਰਾ ਹਜੇ ਰਾਹ 'ਚ ਹੀ ਏ।
ਇਹ ਉਦਾਂ ਹੀ ਫਿਰ ਫੜਾ ਮਾਰੀ ਜਾਂਦੀ ਆ।
ਜਾਣ ਕੇ ਤੇ ਹੁਣ ਦੱਸੋ ਕੀ ਕਰੀਏ?
ਨਹੀਂ ਆਂਦਾ ਕੀ ਸੀ?
ਇਹੋ ਗੱਲ ਕਰੀ ਜਾਂਦਾ ਸੀ, ਤੁਸੀਂ ਕੁਝ ਕਰੋ, ਤੁਸੀਂ ਕੁਝ ਕਰੋ, ਮੈਨੂੰ ਇੱਥੋਂ ਕਢਾਓ। ਇਹ ਮੈਨੂੰ ਤਾਂ ਮਾਰਦੇ ਹੀ ਬੜਾ ਵਾ।
ਨਹੀਂ ਤੇ ਜਿਨ੍ਹਾਂ ਨੇ ਘੱਲਿਆ ਹੁਣ ਉਹਨਾਂ ਨੂੰ ਪਤਾ ਅਸੀਂ ਕੀ ਕਰੀਏ, ਸਾਡੇ ਨਾਲ ਤੇ ਬਹੁਤ ਮਿਲਣ ਵਰਤਣਾ ਉਹਨਾਂ ਦਾ।
ਉਹ ਆਂਦਾ ਮੈਨੂੰ ਕਿਸੇ ਦਾ ਨੰਬਰ ਹੀ ਨਹੀਂ ਯਾਦ।
ਅੱਛਾ।
ਆਂਦਾ ਤੇਰਾ ਨੰਬਰ ਚੇਤੇ ਸੀ ਤੇ ਮੈਂ ਤੈਨੂੰ ਫੋਨ ਲਾ ਲਿਆ।
ਉਹਨੂੰ ਕਹਿਣਾ ਆਪਣੀ ਮਾਂ ਨੂੰ ਲਾ।
ਮੈਂ ਨਹੀਂ ਇੰਨੀ ਗੱਲ ਕੀਤੀ ਹੈਗੀ।
ਹੂੰ।
ਉਹ ਮੈਂ ਵਿਚਾਰਾ ਅੱਗੇ ਟੈਨਸ਼ਨ 'ਚ ਹੈ ਤੇ ਮੈਂ ਹੁਣ ਅੱਗੋਂ ਉਹਨੂੰ ਸਵਾਲ ਜਵਾਬ ਕਰਾਂਗਾ ਤਾਂ ਕੀ ਸੋਚੇਗਾ?
ਮੁੰਡਾ ਫਿਰ ਫਸਾਤਾ ਇਹਦਾ ਮਤਲਬ ਇਹਨਾਂ ਨੇ।
ਫਸਾ ਖੜਿਆ ਤੇ ਜਾਣ ਕੇ ਤੇ।
ਹੈਂ? ਉਹ ਭਰਾਵਾ ਇੱਕ ਕੰਮ ਕਰੀ ਹੁਣ, ਉਹ ਤੇ ਹੁਣ ਉੱਥੇ ਫਸ ਹੀ ਗਿਆ ਵਾ, ਉਹਦੇ ਨਾਲ ਤੇ ਜੋ ਹੋਣਾ ਰੱਬ ਜਾਣੇ। ਮੈਂ ਤਾਂ ਨਾ ਚੱਲ ਵਿਚਾਰਾ ਕਿਤੇ ਨਿਕਲ ਜਾਵੇ, ਚਲੋ ਨਿਆਣੇ ਨਾਲ ਸਾਡਾ ਕਿਹੜਾ ਕੋਈ ਵੈਰ ਆ। ਉਹ ਮਾਂ ਆਪਣੀ ਨੂੰ ਨਾ ਦੱਸੀ।
ਤੇ ਹੋਰ ਉਹ ਨਹੀਂ, ਮੈਂ ਨਹੀਂ ਉਹਨਾਂ ਨਾਲ ਗੱਲ ਕੀਤੀ।
ਜੇ ਹੁਣ ਤੂੰ ਉਹਨੂੰ ਦੱਸਤਾ ਨਾ, ਉਹਨੇ ਮਰ ਜਾਣਾ ਹੀ।
ਉਹ ਨਹੀਂ ਚੱਲ ਉਹਦੇ ਨਾਲ ਤੇ ਨਹੀਂ ਕਰਦੇ, ਹੁਣ ਮਾਸੀ ਹੁਣਾਂ ਨਾਲ ਤਾਂ ਕਰਨੀ ਬਣਦੀ ਹੈ ਨਾ, ਉਹਨਾਂ ਨੂੰ ਤਾਂ ਪਤਾ ਲੱਗਣਾ ਚਾਹੀਦਾ ਨਾ।
ਮੈਂ ਨਾ ਹੀ ਯਾਰ ਹੋਰ ਨਾ ਕਿਸੇ ਉਲਝਣ 'ਚ ਫਸ ਜਾਈਏ ਫੇਰ।
ਪਰ ਡੈਡੀ, ਇਹ ਵੀ ਵੇਖੋ, ਮੁੰਡਾ ਵਿਚਾਰਾ ਫਸਿਆ ਵਾ। ਆਪਾਂ ਨੂੰ ਕੋਈ ਨਾ ਕੋਈ ਕਰਨਾ ਚਾਹੀਦਾ। ਚੱਲ ਹੋਰ ਨਹੀਂ ਕੁਝ, ਉਦੋਂ ਮਾਂ ਪਿਓ ਨੂੰ ਤੇ ਦੱਸੀਏ।
ਮੇਰੀ ਗੱਲ ਸੁਣ, ਜੇ ਬਹੁਤੀ ਗੱਲ ਆ ਨਾ ਤੇ ਜਾ, ਜਾ ਕੇ ਨਾ ਤੇ ਉਹਨਾਂ ਨੂੰ ਦੱਸਿਆ, ਜੀਵਨ ਉਹਨਾਂ ਨੂੰ ਦੱਸਿਆ, ਉੱਥੇ ਹੀ ਉਹ ਗਈ ਉਹਨਾਂ ਲਈ।
ਅੱਛਾ।
ਹਾਂ।
ਚਲੋ ਠੀਕ ਆ ਫਿਰ ਮੈਂ ਵੇਖਣਾ।
ਤੇ ਘਰ ਨਾ ਕਿਸੇ ਨਾਲ ਗੱਲ ਕਰੀ।
ਮੈਂ ਉਦਾਂ ਨਵਦੀਪ ਨਾਲ ਕੀਤੀ ਗੱਲ। ਉਹ ਤੇ ਆਖਣ ਡਈ ਤੁਸੀਂ ਰਹਿਣ ਦਿਓ।
ਉਹਨੂੰ ਕਹਿਣਾ ਸੀ ਵੀ ਉਹਦੇ ਨਾਲ ਗੱਲ ਨਾ ਕਰੇ ਤੇਰੀ ਮਾਂ ਨਾਲ।
ਇੰਨੀ ਨਹੀਂ ਮੈਂ ਗੱਲ ਕੀਤੀ। ਚਲੋ ਕੋਈ ਨਹੀਂ, ਮੈਂ ਕਹਿ ਦੇਣਾ ਉਹਨੂੰ।
ਉਹਨੂੰ ਕਹਿ ਦੀ। ਚਲੋ ਕਿਸੇ ਦੇ ਨਿਆਣੇ ਦੀ ਜ਼ਿੰਦਗੀ ਦੀ ਗੱਲ ਵਾ।
ਤੇ ਹੋਰ।
ਆਪਣੇ ਲੜਾਈਆਂ ਝਗੜੇ ਤੇ ਸਾਰੀ ਜ਼ਿੰਦਗੀ ਇਦਾਂ ਹੀ ਚੱਲਦੇ ਰਹਿਣੇ ਆ, ਕਦੀ ਪਿੰਡ 'ਚ ਹੋ ਗਈ ਕਿਸੇ ਦੀ, ਰਿਸ਼ਤੇਦਾਰਾਂ ਨਾਲ ਪੈ ਗਈ ਬਿੜ, ਹੈਂ। ਪਰ ਚਲੋ ਇੰਨਾ ਵੀ ਬੰਦੇ ਨੂੰ ਮਾੜਾ ਨਹੀਂ ਕਰਨਾ ਚਾਹੀਦਾ ਵੀ ਦਿਲ 'ਚ ਬੰਦਾ ਗੱਲ ਰੱਖੇ ਕਿਸੇ ਦੇ ਨਿਆਣੇ ਦੇ ਪ੍ਰਤੀ।
ਨਾ ਨਾ, ਚਲੋ ਠੀਕ ਆ, ਮੈਂ ਉਹਨਾਂ ਨੂੰ ਫੋਨ ਕਰਦਾ, ਜਾਣਾ ਡਿਆ ਸੀ, ਕਹਿੰਦਾ ਸੀ ਮੈਨੂੰ ਫੋਨ ਕਰੀ, ਮੈਂ ਕਿਹਾ ਮੈਂ ਕਰਦਾ ਵਾਂ। ਤੇ
ਉਹਨਾਂ ਨੂੰ ਜਾ ਕੇ ਦੱਸ ਗਿਆ, ਜੇ ਤੂੰ ਫੋਨ ਤੇ ਇਹੋ ਜਿਹੀ ਗੱਲ ਕੀਤੀ ਤੇ ਅਗਲਿਆਂ ਨੇ ਕੋਈ ਹੋਰ ਉਹਦਾ ਕੱਢ ਲੈਣਾ ਹੀ ਮਤਲਬ।
ਉਹ ਨਹੀਂ ਨਹੀਂ, ਉਹਨਾਂ ਨੂੰ ਨਹੀਂ ਕਰਦਾ, ਮੈਂ ਉਹਦੇ ਨੂੰ ਫੋਨ ਕਰਕੇ ਕਹਿ ਦੇਣਾ ਵੀ ਕੋਈ ਗੱਲ ਨਹੀਂ, ਤੂੰ ਦਿਲ ਰੱਖ, ਆਪਾਂ ਕਰਨੇ ਆ ਕੋਈ ਨਾ ਕੋਈ।
ਉਹਦੇ ਨਾਲ ਉਹ ਤਾਂ ਹੁਣ ਤੇਰੀ ਕਿੱਥੋਂ ਗੱਲ ਹੋਣੀ ਹੈ? ਇਹੋ ਜਿਹੇ ਫੋਨ ਜਿਹੜੇ ਉਹ ਨਹੀਂ ਲੱਗਦੇ ਹੁੰਦੇ ਮੁੜ ਕੇ, ਕੀ ਪਤਾ ਵਿਚਾਰੇ ਨੇ ਕਿੱਦਾਂ ਕੀਤਾ ਹੋਣਾ, ਕਿਸੇ ਕੋਲ ਮੰਗ ਕੇ ਕੀਤਾ, ਕਿੱਦਾਂ ਕੀਤਾ।
ਕੀਤਾ ਤਾਂ ਚਲੋ ਮੰਗ ਕੇ, ਚਲੋ ਮੈਂ ਫਿਰ ਨਵਦੀਪ ਨੂੰ ਆਨਾ ਵਾਂ।
ਤੂੰ ਇੱਕ ਕੰਮ ਕਰੀ, ਜਿਹੜੇ ਨੰਬਰ ਤੋਂ ਫੋਨ ਆਇਆ ਸੀ ਨਾ, ਉਹ ਨੰਬਰ ਉਹਨਾਂ ਨੂੰ ਦੇ ਆ ਤੇ ਪਰਦੇ ਨਾਲ ਉਹਨਾਂ ਨੂੰ ਦੱਸਿਆ ਵੀ ਆਹ ਗੱਲਬਾਤ ਆ।
ਚਲੋ ਠੀਕ ਆ ਡੈਡੀ, ਫਿਰ ਮੈਂ ਹੋ ਕੇ ਆਉਣਾ।
ਉਹਨੂੰ ਨਵ ਨੂੰ ਕਹਿ ਦੀ ਹਾਂ ਕਿ ਉਹਨੂੰ ਨਾ ਕਿਤੇ ਦੱਸ ਦੇ, ਹੋਰ ਸਾਡੇ ਕੋਲ ਸਿਆਪਾ ਪੈ ਜਾਣਾ ਈ।
ਕੋਈ ਨਹੀਂ, ਮੈਂ ਕਹਿ ਦੇਣਾ। ਨਹੀਂ ਨਹੀਂ।
ਵਾਹ ਤੇਰੇ ਪ੍ਰਭ, ਕਿੱਦਾਂ ਉੱਥੇ ਫੜਾਂ ਮਾਰਨ ਡਈ ਸਾਡੇ ਤੇ ਨਿਆਣੇ ਬਾਹਰ ਚੱਲ ਚਲੇ। ਜੇ ਪੜ੍ਹੇ ਲਿਖੇ ਹੁੰਦੇ ਤੇ ਫਿਰ ਕੀ ਲੋੜ ਸੀ ਉੱਥੇ ਜਾ ਕੇ ਤੇ ਦੋ ਨੰਬਰਾਂ ਦੇ ਜੰਗਲਾਂ 'ਚ ਧੱਕੇ ਖਾਣ ਦੀ? ਫਿਰ ਜਾਂਦੇ ਜਿੱਦਾਂ ਲੋਕ ਜਾਂਦੇ ਆ ਇੱਕ ਨੰਬਰ 'ਚ।
ਤੁਸੀਂ ਹੁਣ ਕਿੱਥੇ ਚੱਲੇ ਜੇ?
ਨਵਦੀਪ, ਮੈਂ ਨਾ ਮਾਸੀ ਹੁਣਾਂ ਨੂੰ ਮਾੜਾ ਸੁਣਾ ਦੇਵਾਂ।
ਕਿਉਂ, ਤੁਹਾਨੂੰ ਕੀ ਲੋੜ ਆ ਜਾਣ ਦੀ? ਤੇ ਡੈਡੀ ਕੀ ਆਂਦੇ ਨੇ? ਹੋਈ ਗੱਲ ਤੁਹਾਡੀ?
ਹਾਂ, ਹੋਈ ਇਹ ਗੱਲ। ਡੈਡੀ ਵੀ ਉਹ ਗੱਲ ਆਂਦੇ ਜਿਹੜੀ ਤੂੰ ਆਨੀ ਆ ਵੀ ਰਹਿਣ ਦੇ, ਸਾਨੂੰ ਕੀ ਲੋੜ ਹੈ।
ਤੇ ਫਿਰ ਤੁਸੀਂ ਕਾਹਦੇ ਲਈ ਜਾਣ ਲੱਗੇ ਹੋ?
ਉਹ ਪਰ ਨਹੀਂ ਨਵਦੀਪ, ਫਿਰ ਵੀ ਨਿਆਣਾ ਵਾ, ਨਿਆਣੇ ਦਾ ਕੀ ਕਸੂਰ ਹੈ? ਮੈਂ ਨਾ ਮਾਸੀ ਜੀਵਨ ਹੁਣਾਂ ਕੋਲ ਚੱਲਿਆ ਵਾਂ, ਉਹਨਾਂ ਨੂੰ ਜਾ ਕੇ ਸੁਣਾ ਦੇ ਆਉਣਾ ਵਾਂ ਵੀ ਆਹ ਆਹ ਗੱਲ ਜੇ ਤੇ ਤੁਸੀਂ ਜੋ ਕਰਨਾ ਕਰ ਲਓ।
ਐਵੇਂ ਪਿੰਦਰ ਤੁਹਾਡੇ ਨਾਲ ਕਿਤੇ ਗੜੀਆਂ ਲੜ ਲੁੜੀ ਨਾ ਪੈਣ।
ਕੋਈ ਗੱਲ ਨਹੀਂ, ਜੇ ਲੜ ਪੈਣਗੇ ਤੇ ਲੜ ਪੈਣਾ, ਸਾਨੂੰ ਕਾਹਦਾ, ਅਸੀਂ ਕੁਝ ਕੀਤਾ ਵਾ? ਕੀਤਾ ਸਾਰਾ ਕੁਝ ਉਹਨਾਂ ਆਪ ਹੀ ਹੈ।
ਆਹੋ, ਜੋ ਕੁਝ ਉਹਨਾਂ ਨੇ ਕੀਤਾ ਉਹ ਉਹਨਾਂ ਦੇ ਹੁਣ ਨਿਆਣਿਆਂ ਦੇ ਗੜੀ ਆਉਣ ਦਿਆ ਵਾ।
ਤੇ ਇੱਕ ਕੰਮ ਕਰੀ ਤੂੰ, ਮੰਮੀ ਨਾਲ ਨਾ ਇਹ ਵਾਲੀ ਗੱਲ ਕਰੀ।
ਕੋਈ ਗੱਲ ਨਹੀਂ, ਨਹੀਂ ਕਰਦੀ।
ਉਹ ਤਾਂ ਅੱਗੇ ਬੜੀ ਟੈਨਸ਼ਨ ਹੈ ਤੇ। ਤੇ ਮੈਂ ਹਾਂ ਹਾਂ, ਮੈਂ ਆ ਗਿਆ, ਬਸ ਜਾਣੋ ਨਹੀਂ ਕਰਨਾ।
ਤੇ ਜਲਦੀ ਆ ਜਿਓ। ਵੱਧ ਘੱਟ ਕੋਈ ਗੱਲ ਨਾ ਕਰਿਓ, ਤੁਹਾਨੂੰ ਨਹੀਂ ਕੋਈ ਲੋੜ ਹੈਗੀ ਕਰਨ ਦੀ।
ਉਹ ਮੈਂ ਆਖਣ ਤੇ ਡਿਆ, ਮੈਨੂੰ ਕੋਈ ਲੋੜ ਹੀ ਨਹੀਂ ਹੈਗੀ, ਤੇ ਮੁੰਡੇ ਵੱਲੋਂ ਡਿਆ ਆਵਾਜ਼ਾਂ ਮਾਰਨ ਤੈਨੂੰ।
ਚੱਲੀ ਮੈਂ ਉਹਦੇ ਕੋਲ।